ਗੁਰੂਆਂ ਦੀ ਨਗਰੀ ਹੈ ਜੀ, ਚਾਹੇ ਗੁਰਪੁਰਬ ਹੈ, ਚਾਹੇ ਈਦ ਹੈ, ਚਾਹੇ ਕ੍ਰਿਸਮਸ ਡੇ ਹੈ, ਚਾਹੇ ਹਿੰਦੂ ਪਰਵ ਹੈ ਕੋਈ, ਸਭ ਪਿਆਰ ਮੁਹੱਬਤ ਨਾਲ ਇਸ ਸ਼ਹਿਰ 'ਚ ਨਹੀਂ, ਸਾਰੇ ਦੇਸ਼ 'ਚ ਮਨਾਉਂਦੇ ਨੇ।
ਹੋਲੀ ਦਾ ਤਿਉਹਾਰ ਜਿੱਥੇ ਖੁਸ਼ੀਆਂ ਦੇ ਰੰਗ ਲੈ ਕੇ ਆਉਂਦਾ, ਉੱਥੇ ਇੱਕ ਬੜਾ ਵੱਡਾ ਮੌਸਮੀ ਬਦਲਾਅ ਵੀ ਆਉਂਦਾ ਹੈ।
ਅੱਜ ਦਾ ਤਿਉਹਾਰ ਇੱਕ ਮੈਸੇਜ ਦਿੰਦਾ ਕਿ ਪੁਰਾਣੇ ਗਿਲੇ ਸ਼ਿਕਵੇ ਜਿੱਥੇ ਵੀ ਹੈਗੇ ਨੇ, ਛੱਡ ਕੇ ਦੋਸਤ ਨੂੰ ਬਣਾ ਲਓ, ਦੁਸ਼ਮਣ ਨੂੰ ਦੋਸਤ ਬਣਾ ਕੇ ਜੱਫੀਆਂ ਪਾ ਲਓ।
साक्षात हम वृंदावन में पहुंच चुके हैं और श्री कन्हैया जी के साथ हम होली खेल रहे हैं।
ਕੋਈ ਅਮੀਰ ਨਹੀਂ, ਗਰੀਬ ਨਹੀਂ, ਊਚ ਨਹੀਂ, ਨੀਚ ਨਹੀਂ, ਸਭ ਠਾਕੁਰ ਜੀ ਦੇ ਸੇਵਕ ਇੱਕੋ ਰੰਗ ਦੇ ਵਿੱਚ ਰੰਗੇ ਜਾਂਦੇ ਨੇ।
ਤੀਰਥ ਵਿਖੇ ਹੋਲੀ ਦਾ ਤਿਉਹਾਰ ਠਾਕੁਰ ਜੀ ਨਾਲ। Thank you ਬੇਟਾ, thank you, thank you, ਬਹੁਤ ਬਹੁਤ ਵਧਾਈਆਂ।
Happy Holi, happy Holi.
Thank you, thank you, thank you ਜੀ, thank you ਬੇਟਾ, thank you.
ਥੋੜਾ ਪਹਿਚਾਨਣ ਵਾਸਤੇ ਰਹਿਣ ਦੋ, ਪਹਿਚਾਨੇ ਵੀ ਜਾਈਏ।
ਆਓ ਆਓ। ਅੱਜ ਬਹੁਤ ਬਹੁਤ ਵਧੀਆ ਹੋਲੀ ਦਾ ਤਿਉਹਾਰ ਦੁਰਗਿਆਣਾ ਤੀਰਥ ਵਿਖੇ ਦੁਰਗਿਆਣਾ ਮੰਦਿਰ 'ਚ ਮਨਾ ਰਹੇ ਹਾਂ। ਬੱਚਿਆਂ ਨਾਲ, ਆਮ ਲੋਕਾਂ ਨਾਲ, ਆਮ ਆਪਣੇ ਪਰਿਵਾਰ ਦੇ ਨਾਲ ਬੈਠੇ ਆ ਔਰ ਇਹ ਖੁਸ਼ੀਆਂ ਦਾ ਤਿਉਹਾਰ ਹੈ, ਸਾਰੇ ਦੇਸ਼ 'ਚ ਮਨਾਇਆ ਜਾਂਦਾ, ਦੇਸ਼ ਵਿਦੇਸ਼ ਦੇ ਵਿੱਚ। ਔਰ ਅੱਜ ਹੋਲੀ ਦਾ ਤਿਉਹਾਰ ਜਿੱਥੇ ਖੁਸ਼ੀਆਂ ਦੇ ਰੰਗ ਲੈ ਕੇ ਆਉਂਦਾ, ਉੱਥੇ ਇੱਕ ਬੜਾ ਵੱਡਾ ਮੌਸਮੀ ਬਦਲਾਅ ਵੀ ਆਉਂਦਾ ਇਸ ਸਮੇਂ ਦੇ ਵਿੱਚ। ਸੋ ਅਸੀਂ ਅੱਜ ਸਾਰਿਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ।
ਗੁਰੂਆਂ ਦੀ ਨਗਰੀ ਹੈ ਜੀ, ਚਾਹੇ ਗੁਰਪੁਰਬ ਹੈ, ਚਾਹੇ ਈਦ ਹੈ, ਚਾਹੇ ਕ੍ਰਿਸਮਸ ਡੇ ਹੈ, ਚਾਹੇ ਹਿੰਦੂ ਪਰਵ ਹੈ ਕੋਈ, ਸਭ ਪਿਆਰ ਮੁਹੱਬਤ ਨਾਲ ਇਸ ਸ਼ਹਿਰ 'ਚ ਨਹੀਂ, ਸਾਰੇ ਦੇਸ਼ 'ਚ ਮਨਾਉਂਦੇ ਨੇ। ਇਹ ਸਾਡੀ ਪ੍ਰਾਚੀਨ ਸੱਭਿਅਤਾ ਦਾ ਸਾਨੂੰ ਜੋ ਸੰਦੇਸ਼ ਮਿਲਿਆ ਔਰ ਤੇ ਅਸੀਂ ਚੱਲ ਰਹੇ ਹਾਂ। ਆਓ ਆਪਸੀ ਵੈਰ ਵਿਰੋਧ ਖਤਮ ਕਰਕੇ, ਜਿੱਥੇ ਗਿਲੇ ਸ਼ਿਕਵੇ ਨੇ, ਅੱਜ ਦਾ ਤਿਉਹਾਰ ਇੱਕ ਮੈਸੇਜ ਦਿੰਦਾ ਕਿ ਪੁਰਾਣੇ ਗਿਲੇ ਸ਼ਿਕਵੇ ਜਿੱਥੇ ਵੀ ਹੈਗੇ ਨੇ, ਛੱਡ ਕੇ ਦੋਸਤ ਨੂੰ ਬਣਾ ਲਓ, ਦੁਸ਼ਮਣ ਨੂੰ ਦੋਸਤ ਬਣਾ ਕੇ ਜੱਫੀਆਂ ਪਾ ਲਓ। ਨਫ਼ਰਤਾਂ ਨੂੰ ਦਿਲੋਂ ਕੱਢ ਦਿਓ, ਪਿਆਰ ਪੈਦਾ ਕਰੋ ਸਮਾਜ ਦੇ ਵਿੱਚ। ਬਹੁਤ।
ਗਿਆ, ਮਨ ਭਾਵੁਕ ਹੋ ਗਿਆ, ਬਹੁਤ ਹੀ ਇਸ਼ਕ ਆਇਆ ਠਾਕੁਰ ਜੀ ਦਾ।
ਕਿਸ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ?
ਫੁੱਲਾਂ ਦੀ, ਗੁਲਾਲ ਦੀ ਹੋਲੀ ਇੱਥੇ ਖੇਡੀ ਜਾ ਰਹੀ ਹੈ, ਬਹੁਤ ਹੀ ਆਨੰਦ ਆ ਰਿਹਾ ਜੀ।
ਮਾਹੌਲ ਕਿਸ ਤਰੀਕੇ ਦਾ ਹੈ?
ਮਾਹੌਲ ਇੱਥੇ ਸ਼ਾਂਤਮਈ ਮਾਹੌਲ ਹੈ, ਕੋਈ ਉਹ ਨਹੀਂ ਹੈ ਕਿ ਇੱਕ ਦੂਜੇ ਨੂੰ ਧੱਕਾ ਮਾਰ ਕੇ ਕੋਈ ਲੰਘ ਰਿਹਾ, ਰਾਧੇ ਰਾਧੇ ਕਰਕੇ ਲੰਘ ਰਿਹਾ ਜੀ, ਰਾਧੇ ਰਾਧੇ ਹੋ ਰਹੀ ਹੈ।
ਕਿਸ ਤਰੀਕੇ, ਪਿਛਲੀ ਵਾਰ ਨਾਲੋਂ ਕਿੰਨਾ ਕੁ ਮਜ਼ਾ ਇਸ ਵਾਰ ਇਸ ਦੀ?
ਇਸ ਵਾਰ ਵੀ ਬੜਾ ਆਨੰਦ ਹੈ, ਪਿਛਲੀ ਵਾਰ ਵੀ ਬੜਾ ਆਨੰਦ ਹੈਗਾ ਸੀ, ਇਸ ਵਾਰੀ ਕੁਝ ਜ਼ਿਆਦਾ ਹੀ ਆਨੰਦ, ਭਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਰਾਧੇ ਰਾਧੇ ਤੋਂ ਸਿਵਾਏ ਕੁਝ ਨਹੀਂ ਉਹਨਾਂ ਦੇ ਮੂੰਹੋਂ ਨਿਕਲ ਰਿਹਾ।
ਠੀਕ। ਆਪਣਾ ਨਾਮ ਦੱਸ ਕੇ ਹੋਲੀ ਦੇ ਮੌਕੇ ਦੁਰਗਿਆਣਾ ਮੰਦਿਰ ਆਏ, ਕੀ ਕਹਿਣਾ?
मेरा नाम ज्योति है, मैं लुधियाना से आई हूँ, यहाँ पे होली सेलिब्रेट करने दुर्गियाना मंदिर में।
ਅੱਜ AMRITSAR ਦੀ ਹੋਲੀ ਦੇਖ ਰਹੇ ਹੋ ਦੁਰਗਿਆਣਾ ਮੰਦਿਰ ਦੀ ਖਾਸ ਕਰਕੇ, ਕੀ ਖਾਸ ਲੱਗਾ ਇਹਦੇ ਵਿੱਚ ਤੇ ਕੀ ਕਹਿਣਾ ਚਾਹੋਗੇ?
बहुत मज़ा आ रहा है, ऐसा लग रहा है कि जैसे हम अ, हम वृंदावन में आए हुए हैं।
ਜੀ।
बहुत ज़्यादा मज़ा आ रहा है। ये हमारे कृष्णा जी हैं, ये भी होली खेल रहे हैं यहाँ पे।
ਅੰਮ- AMRITSAR ਦੇ ਸ਼ਰਧਾਲੂਆਂ ਨਾਲ ਹੋਲੀ ਖੇਡ ਰਹੇ ਹੋ, ਕਿੰਨਾ ਕੁ ਆਨੰਦਮਈ ਮਾਹੌਲ ਹੈ?
बहुत ज़्यादा।
ਕੋਈ ਹੁੱਲੜਬਾਜੀ ਜਾਂ ਕੁਛ ਏਦਾਂ?
नहीं नहीं, ਇੱਥੇ ਕੋਈ ਹੁੱਲੜਬਾਜ਼ੀ ਨਹੀਂ, ਕੋਈ ਕੁਛ नहीं है।
ਜੀ ਹੋਲੀ।
ਅੱਜ ਆਪਣਾ ਨਾਮ ਦੱਸ ਕੇ ਅੱਜ ਹੋਲੀ ਦੇ ਮੌਕੇ ਆਏ ਜੀ।
ਮੇਰਾ ਨਾਮ ਅਨਿਲ ਵਹਿਲ ਹੈ ਜੀ। ਅਸੀਂ ਆ- ਪਵਿੱਤਰ ਨਗਰੀ AMRITSAR ਦੇ ਰਹਿਣ ਵਾਲੇ ਹਾਂ। ਸੋ ਸੀਤਲਾ ਮੰਦਰ ਜੋ ਕਿ ਦੁਰਗਿਆਣਾ ਮੰਦਰ ਦੀ ਲੋ- ਹੋਲੀ ਜਿਹੜੀ ਹੈ ਬੜੀ ਫੇਮਸ ਮੰਨੀ ਜਾਂਦੀ ਹੈ। ਅੱਜ ਉਹੀ ਅਸੀਂ ਸਾਰੇ ਪਰਿਵਾਰ ਨਾਲ ਮਨਾਉਣ ਆਏ ਆਪਣੇ। ਉਹ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਹੋਲੀ ਦੀਆਂ ਸ਼ੁਭਕਾਮਨਾਵਾਂ। ਇਹ ਹੋਲੀ ਦਾ ਜਿਹੜਾ ਤਿਉਹਾਰ ਹੈ, ਸਭ ਦੇ ਲਈ ਖੁਸ਼ੀਆਂ ਭਰਿਆ ਤਿਉਹਾਰ ਹੋਣਾ ਚਾਹੀਦਾ, ਸਭ ਮਿਲ ਜੁਲ ਕੇ ਮਨਾਉਣ ਵਾਲੇ ਨੇ। ਤੇ ਹੋਲੀ ਮੈਂ ਸਭ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ ਦੇਣਾ ਜੀ।
ਕਿਸ ਤਰ੍ਹਾਂ ਦੀ ਹੋਲੀ?
ਹੋਲੀ ਦੇ ਇੱਥੇ ਜਿਹੜੀ ਹੈ ਸੁੱਕੇ ਰੰਗਾਂ ਨਾਲ ਹੋਲੀ ਮਨਾਈ ਜਾਂਦੀ ਹੈ। ਬੜੇ ਵਧੀਆ ਤਰੀਕੇ ਨਾਲ ਇੱਥੇ ਹੋਲੀ ਮਨਾਈ ਜਾਂਦੀ ਪਈ ਹੈ। ਤੁਸੀਂ ਦੇਖ ਹੀ ਸਕਦੇ ਹੋ ਆਸੇ ਪਾਸੇ ਆਪਣੇ ਸਾਰੇ ਸਭ ਕੁਛ ਨੇ। ਕੋਈ ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਬਾਹਰੋਂ ਬਾਹਰੋਂ, ਵੱਖਰੇ ਵੱਖਰੇ ਸ਼ਹਿਰਾਂ ਤੋਂ, ਮੁਲਕਾਂ ਤੋਂ ਆਉਂਦੇ। ਮੈਂ ਦੇਖਿਆ ਵੀ ਕੁਝ ਫੋਰਨਰ ਵੀ ਇੱਥੇ ਆ ਕੇ ਹੋਲੀ ਮਨਾ ਰਹੇ ਨੇ। ਤੋਂ ਫਿਰ ਮੈਂ ਮੁਬਾਰਕਾਂ ਦਿੰਦਾ ਵੀ ਇਸ ਤਰ੍ਹਾਂ ਹੀ ਹੱਸਦੇ ਖੇਡਦੇ ਆਪਣੀ ਹੋਲੀ ਮਨਾਓ ਸਾਰੇ ਨੇ।
ਕੀ ਨਾਮ ਤੁਹਾਡਾ ਜੀ?
ਪੰਕਜ ਕੁਮਾਰ ਜੀ।
ਤੇ ਸਰ, ਤੁਸੀਂ ਅੱਜ ਕਿੱਥੇ ਹੋਲੀ ਮਨਾਉਣ ਤੇ ਕਿੱਦਾਂ ਲੱਗ ਰਿਹਾ ਹੈ?
ਬਹੁਤ ਵਧੀਆ, ਬਹੁਤ ਆਨੰਦ ਆ ਰਿਹਾ ਜੀ। ਇਸ ਤਰ੍ਹਾਂ ਲੱਗਦਾ ਜਿੱਦਾਂ ਵਰਿੰਦਾਵਨ ਪਹੁੰਚ ਗਏ ਆ।
ਅੱਛਾ, ਤੇ ਕਿੱਥੇ ਆਏ ਹੋ ਇਸ ਵੇਲੇ ਤੁਸੀਂ?
ਇਸ ਵੇਲੇ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ ਜੀ।
ਅੱਛਾ ਜੀ, ਕਿੱਦਾਂ?
ਮਗਰ ਇਹ ਸਾਕਸ਼ਾਤ ਵਰਿੰਦਾਵਨ ਨਹੀਂ ਲੱਗ ਰਿਹਾ ਵਾ ਇਸ ਟਾਈਮ। ਦੁਰਗਿਆਣਾ ਤੀਰਥ AMRITSAR ਨਹੀਂ ਹੈਗਾ, ਇਹ ਸਾਕਸ਼ਾਤ ਬ੍ਰਿਜ ਵਰਿੰਦਾਵਨ ਨਹੀਂ ਲੱਗ ਰਿਹਾ।
राधे राधे।
ਰਾਧੇ ਰਾਧੇ।
हाँ जी, नमस्कार जी, मैं पंडित तरुण शर्मा। आपको बताते हुए बहुत हर्ष है कि दुर्गियाना तीर्थ में की भांति इसी प्रकार होली खेली जाती है हर्षोल्लास के साथ। मैं भी यहाँ हर साल इसी प्रकार आता हूँ और सभी के साथ मिलजुल करके बगैर किसी भेदभाव के हम होली इसी प्रकार खेलते हैं। होली पर्व की आप सभी को बहुत बहुत शुभकामनाएं।
AMRITSAR से बिलोंग करता हूँ और मैं यहाँ दुर्गियाना तीर्थ में होली खेलने के लिए आया हूँ और पहली बार मैं यहाँ पे होली खेलने आया हूँ। इतना मज़ा आ रहा है यहाँ पे और ऐसा लग रहा है कि साक्षात हम वृंदावन में पहुँच चुके हैं और श्री कन्हैया जी के साथ हम होली खेल रहे हैं। बहुत ही मज़ा आ रहा है। हमारे कुछ साथी भी मेरे साथ हैं, सारथी कला मंच के मेरे जितने भी साथी हैं वो मेरे साथ हैं। वो उनको भी होली खेलने का इतना बहुत मज़ा आ रहा है कि आज तक ऐसा मज़ा कभी नहीं आया ज़िंदगी में। राधे राधे।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਕੀ ਠਾਕੁਰ ਜੀ ਦੀ ਹੋਲੀ ਖੇਲੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਅਰੁਣ ਖੰਨਾ, ਮਹਾਸਚਿਵ ਸ਼੍ਰੀ ਦੁਰਗਿਆਣਾ ਕਮੇਟੀ। ਇਹ ਜਿਹੜਾ ਤਿਉਹਾਰ ਹੋਲੀ ਦਾ ਹੈ, ਇਹ ਸਦੀਆਂ ਤੋਂ ਸਾਡੇ ਹਿੰਦੂ ਸਮਾਜ ਦਾ ਸਾਰੇ ਭਾਰਤ ਵਰਸ਼ 'ਚ ਮਨਾਇਆ ਜਾਂਦਾ ਹੈ।
ਔਰ ਇਸ ਤਿਉਹਾਰ ਦਾ ਸੰਦੇਸ਼ ਜਿਹੜਾ ਹੈ, ਇਸ ਦਾ ਮਹੱਤਵ ਜਿਹੜਾ ਹੈ, ਇਹ ਧਾਰਮਿਕ ਵੀ ਹੈ, ਸਮਾਜਿਕ ਵੀ ਹੈ ਔਰ ਵਿਗਿਆਨਿਕ ਵੀ ਹੈ। ਨਵੀਂ ਪੀੜ੍ਹੀ ਨੂੰ ਦੁਰਗਿਆਣਾ ਕਮੇਟੀ ਨੇ ਫੋਕਸ ਕੀਤਾ ਹੈ ਤਾਂ ਕਿ ਉਹਨਾਂ ਨੂੰ ਜਾਣਕਾਰੀ ਰਹੇ ਕਿ ਇਹ ਤਿਉਹਾਰ ਦਾ ਅਸੀਂ ਜਿਹੜੇ ਦਰਸ਼ਨ ਭੇਜਦੇ ਹਾਂ, ਉਹਦੇ ਵਿੱਚ ਵੀ ਪਿਛਲੇ ਹਫਤੇ ਤੋਂ ਸਾਰਾ ਇਹਦਾ ਧਾਰਮਿਕ ਮਹੱਤਵ, ਸਮਾਜਿਕ ਔਰ ਧਾ- ਜਿਹੜਾ ਹੈ ਵਿਗਿਆਨਿਕ ਦੱਸਿਆ ਗਿਆ। ਉਹਦਾ ਕਾਰਨ ਤੁਸੀਂ ਦੇਖੋ, ਸਰਦੀ ਸੀਗੀ, ਗਰਮੀਆਂ ਚ ਆ ਗਏ ਹਾਂ, ਰਾਤ ਠੰਡੀ ਹੋ ਜਾਂਦੀ ਹੈ, ਦਿਨ ਗਰਮ ਹੋ ਜਾਂਦਾ ਹੈ। ਇਸ ਕਰਕੇ ਜਿਹੜਾ ਸਰੀਰ ਸਾਡਾ ਠੀਕ ਰਹੇ, ਇਹ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਤਾਂ ਕਿ ਜਿਹੜੇ ਰੋਮ ਰੋਮ ਦੇ ਵਿੱਚ ਰੰਗ ਜਿਹੜਾ ਹੈ, ਔਰ ਅਸੀਂ ਨਿਵੇਦਨ ਵੀ ਕੀਤਾ ਹੈ, ਉਹ ਸਭ ਪ੍ਰਕਿਰਤਿਕ ਰੰਗ ਹੈ। ਤੁਸੀਂ ਦੇਖ ਰਹੇ ਹੋ, ਜਿਹੜੀ ਪਿਚਕਾਰੀ ਦੇ ਵਿੱਚ ਵੀ ਰੰਗ ਹੈ, ਉਹ ਟੇਸੂ ਦੇ ਫੁੱਲਾਂ ਦਾ ਰੰਗ ਬਣਾਇਆ ਗਿਆ ਹੈ ਤਾਂ ਕਿ ਜਿਹੜੀ ਸਾਡੀ ਸਕਿਨ ਹੈ, ਉਸ ਦਾ ਪੋਰ ਪੋਰ ਖੁੱਲ੍ਹ ਕੇ ਸਕਿਨ ਦੇ ਵਿੱਚ ਕਈ ਬਿਮਾਰੀਆਂ ਉਹ ਦੂਰ ਕਰਦਾ ਹੈ। ਇਹ ਜਿਹੜਾ ਤਿਉਹਾਰ ਸਾਨੂੰ ਇਹ ਏਕਤਾ ਦਾ ਸੰਦੇਸ਼ ਵੀ ਦਿੰਦਾ ਹੈ। ਕੋਈ ਅਮੀਰ ਨਹੀਂ, ਗਰੀਬ ਨਹੀਂ, ਊਚ ਨਹੀਂ, ਨੀਚ ਨਹੀਂ, ਸਭ ਠਾਕੁਰ ਜੀ ਦੇ ਸੇਵਕ ਇੱਕੋ ਰੰਗ ਦੇ ਵਿੱਚ ਰੰਗੇ ਜਾਂਦੇ ਨੇ ਔਰ ਕਿਸੇ ਦੇ ਵੀ ਮਨ 'ਚ ਕੋਈ ਵੈਰ ਵਿਰੋਧ ਪਿਛਲਾ ਕੋਈ ਚੱਲਦਿਆ ਰਹਾ, ਇਸ ਦਿਨ ਸਭ ਇੱਕੋ ਰੰਗ 'ਚ ਇੱਕ ਦੂਜੇ ਨੂੰ ਮਾਫ ਕਰਕੇ ਗਲੇ ਮਿਲਦੇ ਆ।
ਅੱਜ ਠਾਕੁਰ ਜੀ ਸਖੀਆਂ ਨਾਲ ਹੋਲੀ ਖੇਡਣ ਦਾ ਵੀ ਸਾਹਮਣੇ ਆ ਰਹੇ, ਕੀ ਕਹਿਣਾ ਚਾਹੋਗੇ?
ਹਾਂਜੀ,
ਅੱਜ ਠਾਕੁਰ ਜੀ ਬੜੇ ਪ੍ਰਸਿੱਧ ਨੇ, ਸਖੀਆਂ ਨਾਲ ਹੋਲੀ ਖੇਡ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ, ਠਾਕੁਰ ਜੀ ਉਹ ਐਸਾ ਸੀਗਾ ਕਿ ਵੀ ਠਾਕੁਰ ਜੀ ਨੇ ਹਰ ਕਲਾ ਦੇ ਵਿੱਚ, ਆਪਣੇ ਹਰ ਲੀਲਾ ਦੇ ਵਿੱਚ ਸੰਦੇਸ਼ ਦਿੱਤਾ ਹੈ ਕਿ ਗੋਪ ਗੋਪੀਆਂ, ਕੋਈ ਜ਼ਮੀਨ ਵਾਲਾ ਜ਼ਮੀਂਦਾਰ ਦਾ ਬੱਚਾ ਸੀ, ਕੋਈ ਜ਼ਮੀਂਦਾਰ ਨਹੀਂ ਸੀ। ਉਸ ਵੇਲੇ ਵੀ ਉਹਨਾਂ ਨੇ ਕੋਈ ਪੈਸੇ ਵਾਲਾ ਸੀ, ਕੋਈ ਉਹਦੇ ਤੇ ਸਭ ਨੂੰ ਇੱਕੋ ਰੰਗ 'ਚ ਰੰਗਤਾ ਕਿ ਕੋਈ ਊਂਚ ਸਮੇਂ ਉਹਨੇ ਨਿਵੇਦਨ ਕੀਤਾ ਹੈ। ਔਰ ਫਿਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਦੇ ਸਮਾਜ ਨੂੰ ਦੁਰਗਿਆਣਾ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਕ੍ਰਿਸ਼ਨ।